ਕੋਟਕਪੁਰਾ ਦੇ ਵਿੱਚ ਤੀਆਂ ਤੀਜ ਦੀਆਂ ਪ੍ਰੋਗਰਾਮ ਦੇ ਦੌਰਾਨ SPEAKER ਕੁਲਤਾਰ ਸਿੰਘ ਸੰਧਵਾਂ ਨੇ ਬੱਚਿਆਂ ਦੇ ਨਾਲ ਭੰਗੜਾ ਪਾਇਆ। ਨਾਲ ਹੀ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਹੋਰਾਂ ਨੇ ਵੀ ਵਿਦਿਆਰਥਣਾਂ ਦੇ ਨਾਲ ਗਿੱਧਾ ਪਾ ਕੇ ਮੌਕੇ ਦੇ ਉੱਤੇ ਰੌਣਕਾਂ ਹੀ ਬੰਨ੍ਹ ਦਿੱਤੀਆਂ। ਦਰਅਸਲ ਕੋਟਕਪੁਰਾ ਵਿਖੇ ਭਾਰਤ ਵਿਕਾਸ ਪ੍ਰੀਸ਼ਦ ਦੇ ਵੱਲੋਂ ਤੀਆਂ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ SPEAKER ਕੁਲਤਾਰ ਸਿੰਘ ਸੰਧਵਾਂ ਅਤੇ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਅਤੇ ਦੋਹਾਂ ਮਹਿਮਾਨਾਂ ਨੇ ਬੱਚਿਆਂ ਦੇ ਨਾਲ ਗਿੱਧਾ ਤੇ ਭੰਗੜਾ ਪਾ ਕੇ ਸਮਾਗਮ ਨੂੰ ਚਾਰ ਚੰਨ ਲਗਾ ਦਿੱਤੇ।
ਦੇਖੋ, ਇਹ ਭਾਵੇਂ ਭਾਰਤ ਵਿਕਾਸ ਪ੍ਰੀਸ਼ਦ ਹੈ ਜਾਂ ਸਾਡਾ ਸਮਾਜ ਹੈ ਸਾਰਾ, ਪੰਜਾਬੀ ਸਮਾਜ ਖਾਸ ਤੌਰ ਤੇ ਬੜਾ ਸਜਗ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਡੇ ਮੇਲਿਆਂ ਤੇ, ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਪੰਜਾਬ ਬਣਦਾ, ਇੱਕ ਪੰਜਾਬ ਦੀ ਸਪਿਰਿਟ ਬਣਦੀ ਹੈ। ਸੋ ਪੰਜਾਬ ਇੱਕ ਇਮੋਸ਼ਨ ਹੈ, ਖੁਸ਼ੀ ਦਾ ਇਮੋਸ਼ਨ ਹੈ, ਤਿਆਗ ਦਾ ਇਮੋਸ਼ਨ ਹੈ, ਸੱਚ ਤੇ ਖੜਨ ਦਾ ਇਮੋਸ਼ਨ ਹੈ, ਬਲੀਦਾਨ ਦਾ ਇਮੋਸ਼ਨ ਹੈ, ਭਲਾਈ ਦਾ ਇਮੋਸ਼ਨ ਹੈ। ਸੋ ਅਸੀਂ ਉਹ ਸਾਰੇ ਜਿਹੜੇ ਸਾਡੇ ਕ੍ਰੈਡੈਂਸ਼ੀਅਲ ਉਹ ਅਗਲੀ ਅਗਲੀ ਪੀੜ੍ਹੀ ਨੂੰ ਪਾਸ ਔਨ ਕਰਦੇ ਹਾਂ ਇਹਨਾਂ ਮੇਲਿਆਂ ਦੇ ਰਾਹੀਂ। ਸੋ ਅੱਜ ਇਸ ਮੇਲੇ ਤੀਆਂ ਦਾ ਜਿਹੜਾ ਆਰਗੇਨਾਈਜ਼ ਕਰਾਇਆ, ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਖੁਸ਼ੀ ਦਾ, ਉਲਾਸ ਦਾ ਇੱਕ ਐਕਸਪੀਰੀਅੰਸ ਹੋਇਆ। ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਕੋਟਕਪੁਰਾ ਦੇ ਵਿੱਚ ਤੀਆਂ ਤੀਜ ਦੀਆਂ ਪ੍ਰੋਗਰਾਮ ਦੇ ਦੌਰਾਨ SPEAKER ਕੁਲਤਾਰ ਸਿੰਘ ਸੰਧਵਾਂ ਨੇ ਬੱਚਿਆਂ ਦੇ ਨਾਲ ਭੰਗੜਾ ਪਾਇਆ। ਨਾਲ ਹੀ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਹੋਰਾਂ ਨੇ ਵੀ ਵਿਦਿਆਰਥਣਾਂ ਦੇ ਨਾਲ ਗਿੱਧਾ ਪਾ ਕੇ ਮੌਕੇ ਦੇ ਉੱਤੇ ਰੌਣਕਾਂ ਹੀ ਬੰਨ੍ਹ ਦਿੱਤੀਆਂ। ਦਰਅਸਲ ਕੋਟਕਪੁਰਾ ਵਿਖੇ ਭਾਰਤ ਵਿਕਾਸ ਪ੍ਰੀਸ਼ਦ ਦੇ ਵੱਲੋਂ ਤੀਆਂ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ SPEAKER ਕੁਲਤਾਰ ਸਿੰਘ ਸੰਧਵਾਂ ਅਤੇ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਅਤੇ ਦੋਹਾਂ ਮਹਿਮਾਨਾਂ ਨੇ ਬੱਚਿਆਂ ਦੇ ਨਾਲ ਗਿੱਧਾ ਤੇ ਭੰਗੜਾ ਪਾ ਕੇ ਸਮਾਗਮ ਨੂੰ ਚਾਰ ਚੰਨ ਲਗਾ ਦਿੱਤੇ।
ਦੇਖੋ, ਇਹ ਭਾਵੇਂ ਭਾਰਤ ਵਿਕਾਸ ਪ੍ਰੀਸ਼ਦ ਹੈ ਜਾਂ ਸਾਡਾ ਸਮਾਜ ਹੈ ਸਾਰਾ, ਪੰਜਾਬੀ ਸਮਾਜ ਖਾਸ ਤੌਰ ਤੇ ਬੜਾ ਸਜਗ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਡੇ ਮੇਲਿਆਂ ਤੇ, ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਪੰਜਾਬ ਬਣਦਾ, ਇੱਕ ਪੰਜਾਬ ਦੀ ਸਪਿਰਿਟ ਬਣਦੀ ਹੈ। ਸੋ ਪੰਜਾਬ ਇੱਕ ਇਮੋਸ਼ਨ ਹੈ, ਖੁਸ਼ੀ ਦਾ ਇਮੋਸ਼ਨ ਹੈ, ਤਿਆਗ ਦਾ ਇਮੋਸ਼ਨ ਹੈ, ਸੱਚ ਤੇ ਖੜਨ ਦਾ ਇਮੋਸ਼ਨ ਹੈ, ਬਲੀਦਾਨ ਦਾ ਇਮੋਸ਼ਨ ਹੈ, ਭਲਾਈ ਦਾ ਇਮੋਸ਼ਨ ਹੈ। ਸੋ ਅਸੀਂ ਉਹ ਸਾਰੇ ਜਿਹੜੇ ਸਾਡੇ ਕ੍ਰੈਡੈਂਸ਼ੀਅਲ ਉਹ ਅਗਲੀ ਅਗਲੀ ਪੀੜ੍ਹੀ ਨੂੰ ਪਾਸ ਔਨ ਕਰਦੇ ਹਾਂ ਇਹਨਾਂ ਮੇਲਿਆਂ ਦੇ ਰਾਹੀਂ। ਸੋ ਅੱਜ ਇਸ ਮੇਲੇ ਤੀਆਂ ਦਾ ਜਿਹੜਾ ਆਰਗੇਨਾਈਜ਼ ਕਰਾਇਆ, ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਖੁਸ਼ੀ ਦਾ, ਉਲਾਸ ਦਾ ਇੱਕ ਐਕਸਪੀਰੀਅੰਸ ਹੋਇਆ। ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।